ਕਿ ਜਿਸ ਵਕਤ ਦਿੱਲੀ ਦੇ ਵਿੱਚ ਖਾਸ ਤੌਰ ਤੇ ਜਦ ਨਰਸੰਹਾਰ ਹੋ ਰਿਹਾ ਸੀ, ਜਿੱਥੇ ਹਜ਼ਾਰੋਂ ਲੋਕ ਸੜਕਾਂ ਤੇ ਉਤਰ ਕੇ ਸਿੱਖਾਂ ਦੇ ਘਰ ਲੱਭ ਲੱਭ ਕੇ ਉਹਨਾਂ ਦੇ ਸਾੜ ਰਹੇ ਸੀ, ਉਹਨਾਂ ਵਿੱਚ ਕਈ ਐਸੇ ਲੋਕ ਵੀ ਸੀ ਜਿਹੜੇ ਆਪਣੀ ਸਮਾਜ ਦੇ ਵਿੱਚ ਰਹਿੰਦੇ ਹੋਏ, ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੇ ਸਿੱਖਾਂ ਦੇ ਪਰਿਵਾਰਾਂ ਨੂੰ ਬਚਾਇਆ ਵੀ ਹੈ। ਸੋ ਜਿਹੜੇ ਲੋਕਾਂ ਨੇ ਬਚਾਇਆ, ਉਹ ਮੈਂ ਕਹਿ ਸਕਦਾ ਕਿ ਉਹ ਕਿਸੇ ਧਰਮ ਤੋਂ ਉੱਪਰ ਉੱਠ ਕੇ, ਔਰ ਉਹਨਾਂ ਨੇ ਕੋਈ ਧੜੇਬਾਜ਼ੀ ਨਹੀਂ ਦੇਖੀ। ਉਸ ਵਕਤ ਇਹ ਨਹੀਂ ਦੇਖਿਆ ਕਿ ਜੀ ਮੈਂ ਅਗਰ RSS ਦਾ ਤੇ ਇਹ ਸਿੱਖ ਹੈਗਾ। ਭਾਵੇਂ ਕਾਂਗਰਸ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ ਇਹ ਨਰਸੰਹਾਰ ਕਰਾ ਰਹੀ ਸੀ, ਮਗਰ ਲੋਕਲ ਜਿਹੜੇ ਲੋਕ ਹੈਗੇ ਸੀ ਉਹਨਾਂ ਦੇ ਵਿੱਚ ਪਾਰਟੀਬਾਜ਼ੀ ਚੋਂ ਉੱਠ ਕੇ ਮੁਹੱਲੇਦਾਰੀਆਂ 'ਚ ਰਹਿਣ ਵਾਲੇ, ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ, ਉਹਨਾਂ ਨੇ ਵੀ ਕਈਆਂ ਨੇ, ਕਈਆਂ ਨੇ ਨਹੀਂ, ਬਹੁਤ ਜ਼ਿਆਦਾ ਲੋਕਾਂ ਨੇ ਮਦਦ ਕੀਤੀ ਹੈ। ਮਗਰ ਇਹਨੂੰ ਅਗਰ ਕਿਸੇ ਪਾਰਟੀਕੂਲਰ ਸੰਸਥਾ ਦੇ ਨਾਲ ਜਾਂ ਪਾਰਟੀਕੂਲਰ ਸਮਾਜ ਦੇ ਨਾਲ ਜੋੜਨ ਦੀ ਗੱਲ ਕੀਤੀ ਜਾਏ ਤਾਂ ਮੈਂ ਸਮਝਦਾ ਇਹ ਠੀਕ ਨਹੀਂ ਹੈ। ਔਰ ਪ੍ਰਵੋਕਡ ਸੀ ਹੈ ਸਿੱਖਾਂ ਨੂੰ ਚੁਣ ਚੁਣ ਕੇ ਮਾਰਨ ਦਾ, ਇਹ ਪਾਰਟੀ ਦੀ ਲੀਡਰਸ਼ਿਪ ਕਰਕੇ ਹੋਇਆ। ਔਰ ਪਾਰਟੀ ਦਾ ਥੱਲਵੇਂ ਲੈਵਲ ਤੱਕ ਦਾ ਜਿਹੜਾ ਵਰਕਰ ਸੀ, ਉਹ ਭਾਵੇਂ ਇਹਦੇ ਵਿੱਚ ਨਾਲ ਜ਼ਰੂਰ ਖਲੋਤਾ ਸਿੱਖਾਂ ਦੇ, ਮਗਰ ਉਹ ਜਿਹੜਾ ਉਹਨਾਂ ਨੂੰ ਆਦੇਸ਼ ਉੱਪਰੋਂ ਵੱਡੇ ਲੈਵਲਾਂ ਤੋਂ ਆਉਂਦੇ ਰਹੇ ਨੇ, ਉਹ ਬਿਲਕੁਲ ਗਲਤ ਸੀ। ਜਿਨ੍ਹਾਂ ਲੋਕਾਂ ਨੇ ਕੀਤਾ ਉਹ ਪੇਡ ਵਰਕਰ ਸੀ, ਸਭ ਨੂੰ ਪਤਾ ਹੈ। ਕਿ ਅਗਰ ਕੁਝ ਚੰਦ ਬੰਦੇ ਕਿਸੇ ਮੁਹੱਲਿਆਂ ਦੇ ਵਿੱਚ RSS ਦੇ ਰਹਿੰਦੇ ਨੇ ਔਰ ਉਹਨਾਂ ਨੇ ਆ ਕੇ ਕਿਸੇ ਸਿੱਖ ਪਰਿਵਾਰਾਂ ਨੂੰ ਬਚਾਇਆ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਮਗਰ ਜਿਹੜੇ ਲੋਕਾਂ ਨੇ ਜ਼ਿਆਦਾਤਰ ਇਹ ਕਾਂਡ ਕੀਤਾ, ਕਾਰਾ ਕੀਤਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੈ ਅੱਜ ਭਾਵੇਂ ਉਹ ਸੰਘ ਦੀ ਸਰਕਾਰ ਹੋਵੇ, ਕਿਉਂਕਿ ਸੰਘ ਨਾਲ ਰਿਲੇਟਡ ਹੈ BJP ਦੀ ਸਰਕਾਰ, ਇਹਨਾਂ ਕੋਲੋਂ ਸਿੱਖਾਂ ਦੀ ਬੜੀ ਵੱਡੀਆਂ ਉਮੀਦਾਂ ਨੇ। ਤੋਂ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਇਸ ਦੇਸ਼ ਦੇ ਵਿੱਚ ਸਿੱਖਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ। ਜੇ ਅੱਜ ਸੱਜਣ ਕੁਮਾਰ ਵਰਗਾ ਜੇਲ੍ਹਾਂ ਦੇ ਵਿੱਚ ਹੈ ਤੇ ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਮਿਲਿਆ। ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀ ਤੇ ਉਹਨਾਂ ਕਰਕੇ ਖੁੱਲਿਆ। ਬੰਦੀ ਸਿੰਘਾਂ ਦੇ ਉੱਤੇ ਵੀ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ, ਤੁਸੀਂ ਫੈਸਲਾ ਲਵੋ, ਕਿਉਂਕਿ ਬੰਦੀ ਸਿੰਘ ਅੱਜ ਇਹ 30-30 ਸਾਲਾਂ ਤੋਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਇੱਕ ਦਿਨ ਦੀ ਪੈਰੋਲ ਨਹੀਂ ਮਿਲੀ। ਸੋ ਮੈਂ ਉਹ ਵੀ ਬੇਨਤੀ ਕਰਾਂਗਾ ਕਿ ਅਸੀਂ ਇੱਕ ਦੂਜੇ ਦੇ ਨਾਲ ਨਰਮ ਦਿਲੀ ਨਾਲ ਵੀ ਦੇਖੀਏ। देखो, नरेंद्र मोदी जी ने ये बात किस संदर्भ में की है, क्या मोटिव से की है, मुझे नहीं पता, ਮਗਰ ਇਹ ਗੱਲ ਤੇ ਸਪਸ਼ਟ ਹੈ ਕਿ ਜਿਸ ਵਕਤ ਦਿੱਲੀ ਦੇ ਵਿੱਚ ਖਾਸ ਤੌਰ ਤੇ ਜਦ ਨਰਸੰਹਾਰ ਹੋ ਰਿਹਾ ਸੀ, ਜਿੱਥੇ ਹਜ਼ਾਰੋਂ ਲੋਕ ਸੜਕਾਂ ਤੇ ਉਤਰ ਕੇ ਸਿੱਖਾਂ ਦੇ ਘਰ ਲੱਭ ਲੱਭ ਕੇ ਉਹਨਾਂ ਦੇ ਸਾੜ ਰਹੇ ਸੀ, ਉਹਨਾਂ ਵਿੱਚ ਕਈ ਐਸੇ ਲੋਕ ਵੀ ਸੀ ਜਿਹੜੇ ਆਪਣੀ ਸਮਾਜ ਦੇ ਵਿੱਚ ਰਹਿੰਦੇ ਹੋਏ, ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੇ ਸਿੱਖਾਂ ਦੇ ਪਰਿਵਾਰਾਂ ਨੂੰ ਬਚਾਇਆ ਵੀ ਹੈ। ਇਹ ਨਹੀਂ ਹੈ ਕਿ ਹਰ ਘਰ ਦੇ ਵਿੱਚ ਜਾਂ ਇਹੋ ਜਿਹੀ ਗੱਲ ਹੋਈ ਹੈ। ਸੋ ਜਿਹੜੇ ਲੋਕਾਂ ਨੇ ਬਚਾਇਆ, ਉਹ ਮੈਂ ਕਹਿ ਸਕਦਾ ਕਿ ਉਹ ਕਿਸੇ ਧਰਮ ਤੋਂ ਉੱਪਰ ਉੱਠ ਕੇ, ਔਰ ਉਹਨਾਂ ਨੇ ਕੋਈ ਧੜੇਬਾਜ਼ੀ ਨਹੀਂ ਦੇਖੀ। ਉਸ ਵਕਤ ਇਹ ਨਹੀਂ ਦੇਖਿਆ ਕਿ ਜੀ ਮੈਂ ਅਗਰ RSS ਦਾ ਤੇ ਇਹ ਸਿੱਖ ਹੈਗਾ ਜਾਂ ਮੈਂ ਕਾਂਗਰਸ ਪਾਰਟੀ ਦਾ ਤੇ ਇਹ ਸਿੱਖ ਹੈਗਾ। ਭਾਵੇਂ ਕਾਂਗਰਸ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ ਇਹ ਨਰਸੰਹਾਰ ਕਰਾ ਰਹੀ ਸੀ, ਮਗਰ ਲੋਕਲ ਜਿਹੜੇ ਲੋਕ ਹੈਗੇ ਸੀ, ਉਹਨਾਂ ਦੇ ਵਿੱਚ ਪਾਰਟੀਬਾਜ਼ੀ ਚੋਂ ਉੱਠ ਕੇ ਮੁਹੱਲੇਦਾਰੀਆਂ 'ਚ ਰਹਿਣ ਵਾਲੇ, ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ, ਉਹਨਾਂ ਨੇ ਵੀ ਕਈਆਂ ਨੇ, ਕਈਆਂ ਨੇ ਨਹੀਂ, ਬਹੁਤ ਜ਼ਿਆਦਾ ਲੋਕਾਂ ਨੇ ਮਦਦ ਕੀਤੀ ਹੈ। ਔਰ ਇਹ ਜਿਹੜਾ ਕੰਮ ਦੇ ਉੱਤੇ 2-3 ਦਿਨ ਲਗਾਤਾਰ ਜਿਹੜਾ ਚੱਲਿਆ, ਉਹਦੇ ਵਿੱਚ ਕਿਤੇ ਠੱਲ ਪਈ ਹੈ ਤੇ ਉਹਨਾਂ ਲੋਕਾਂ ਦੇ ਸਹਿਯੋਗ ਨਾਲ ਹੋਈ ਹੈ, ਇਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ। ਮਗਰ ਇਹਨੂੰ ਅਗਰ ਕਿਸੇ ਪਾਰਟੀਕੂਲਰ ਸੰਸਥਾ ਦੇ ਨਾਲ ਜਾਂ ਪਾਰਟੀਕੂਲਰ ਸਮਾਜ ਦੇ ਨਾਲ ਜੋੜਨ ਦੀ ਗੱਲ ਕੀਤੀ ਜਾਏ ਤਾਂ ਮੈਂ ਸਮਝਦਾ ਇਹ ਠੀਕ ਨਹੀਂ ਹੈ। ਹੁਣ ਕਿਸ ਐਂਗਲ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਇਹ ਤੇ ਉਹ ਆਪ ਜਵਾਬ ਦੇ ਸਕਦੇ ਨੇ। ਮਗਰ ਹਿੰਦੂ ਸਿੱਖ ਜਿਹੜਾ ਭਾਈਚਾਰਾ ਸੀ, ਉਹ 84 ਤੋਂ ਬਾਅਦ ਇੰਨਾ ਗੂੜ੍ਹਾ ਸੀ ਕਿ ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਸੀ। ਮਗਰ ਇੱਕ ਅਨਫੋਰਚੂਨੇਟ ਜਿਹੜਾ ਹਾਦਸਾ ਹੋਇਆ ਔਰ ਪ੍ਰਵੋਕਡ ਸੀ ਹੈ ਸਿੱਖਾਂ ਨੂੰ ਚੁਣ ਚੁਣ ਕੇ ਮਾਰਨ ਦਾ, ਇਹ ਪਾਰਟੀ ਦੀ ਲੀਡਰਸ਼ਿਪ ਕਰਕੇ ਹੋਇਆ। ਔਰ ਪਾਰਟੀ ਦਾ ਥੱਲਵੇਂ ਲੈਵਲ ਤੱਕ ਦਾ ਜਿਹੜਾ ਵਰਕਰ ਸੀ, ਉਹ ਭਾਵੇਂ ਇਹਦੇ ਵਿੱਚ ਨਾਲ ਜ਼ਰੂਰ ਖਲੋਤਾ ਸਿੱਖਾਂ ਦੇ, ਮਗਰ ਉਹ ਜਿਹੜਾ ਉਹਨਾਂ ਨੂੰ ਆਦੇਸ਼ ਉੱਪਰੋਂ ਵੱਡੇ ਲੈਵਲਾਂ ਤੋਂ ਆਉਂਦੇ ਰਹੇ ਨੇ, ਉਹ ਬਿਲਕੁਲ ਗਲਤ ਸੀ। ਜਿਨ੍ਹਾਂ ਲੋਕਾਂ ਨੇ ਕੀਤਾ, ਉਹ ਪੇਡ ਵਰਕਰ ਸੀ, ਸਭ ਨੂੰ ਪਤਾ ਹੈ। ਮਗਰ ਅੱਜ ਕਿਧਰੇ ਨਾ ਕਿਧਰੇ ਕੌਮ ਦੇ ਵਿੱਚ ਇਹ ਦਰਦ ਵੀ ਹੈ ਕਿ 40 ਸਾਲਾਂ ਤੋਂ ਸਾਨੂੰ ਇਨਸਾਫ ਵੀ ਨਹੀਂ ਮਿਲ ਪਾ ਰਿਹਾ।
लेकिन प्रधानमंत्री नरेंद्र मोदी ने आज RSS के कार्यक्रम में बोला है कि दंगों में RSS ने सिखों की मदद की है। 1984 के सिख कत्लेआम में कई सिख परिवारों को संघ कार्यकर्ताओं ने अपने घर में शरण दी है।
ਦੇਖੋ, ਅੱਜ ਤੱਕ ਪਿਛਲੇ 40 ਸਾਲ में ਐਸਾ ਕੋਈ ਵਾਕਿਆ ਨਹੀਂ ਆਇਆ ਕਿ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜੀ ਉੱਥੇ ਸਪੈਸ਼ਲ ਸ਼ਿਵਰ ਲਾਇਆ ਗਿਆ ਹੋਏ RSS ਵੱਲੋਂ ਕਿ ਤੁਸੀਂ ਜਾ ਕੇ ਸਿੱਖਾਂ ਨੂੰ ਬਚਾਉਣਾ ਹੈ ਜਾਂ ਨਹੀਂ ਬਚਾਉਣਾ। ਇਹ ਵੱਖਰੀ ਗੱਲ ਹੈ ਕਿ ਅਗਰ ਕੁਝ ਚੰਦ ਬੰਦੇ ਕਿਸੇ ਮੁਹੱਲਿਆਂ ਦੇ ਵਿੱਚ RSS ਦੇ ਰਹਿੰਦੇ ਨੇ ਔਰ ਉਹਨਾਂ ਨੇ ਆ ਕੇ ਕਿਸੇ ਸਿੱਖ ਪਰਿਵਾਰਾਂ ਨੂੰ ਬਚਾਇਆ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਮਗਰ ਜਿਹੜੇ ਲੋਕਾਂ ਨੇ ਜ਼ਿਆਦਾਤਰ ਇਹ ਕਾਂਡ ਕੀਤਾ, ਕਾਰਾ ਕੀਤਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੈ, ਅੱਜ ਭਾਵੇਂ ਉਹ ਸੰਘ ਦੀ ਸਰਕਾਰ ਹੋਵੇ, ਕਿਉਂਕਿ ਸੰਘ ਨਾਲ ਰਿਲੇਟਡ ਹੈ BJP ਦੀ ਸਰਕਾਰ, ਇਹਨਾਂ ਕੋਲੋਂ ਸਿੱਖਾਂ ਦੀ ਬੜੀ ਵੱਡੀਆਂ ਉਮੀਦਾਂ ਨੇ ਔਰ ਅਸੀਂ ਚਾਹਾਂਗੇ ਕਿ PM ਸਾਹਿਬ ਇਹਦੇ ਉੱਤੇ ਵੀ ਪੂਰਾ ਸੰਗਿਆਨ ਲੈਣ ਔਰ ਇਹਦੇ ਉੱਤੇ ਹੀ ਕਾਰਵਾਈ ਪੂਰੀ ਬਣਦੀ ਕਰਨ।
लेकिन कालका साहब, क्या आपको लगता है कि जिस तरीके से हाल ही में अब 40 साल बाद कहीं ना कहीं इस तरीके की बात कही जा रही है कि उस समय जब 1984 के दंगे हुए थे कि RSS ने मदद की थी, क्या पंजाब में जिस तरीके से अभी आने वाले समय में चुनाव भी हैं, ऐसे में पंजाब का नाम लेना कि बाढ़ के समय भी RSS के कार्यकर्ताओं ने सबसे पहले जाकर मदद की थी, सिखों के कत्लेआम के बारे में भी कि सबसे पहले RSS के कार्यकर्ताओं ने सिखों को शरण दी थी, क्या लगता है कि सिखों को लुभाने की कोशिश की जा रही है?
ਦੇਖੋ, ਇਹਦਾ ਜਵਾਬ ਤੇ ਪੋਲੀਟੀਕਲ ਬੰਦੇ ਹੀ ਦੇ ਸਕਦੇ ਨੇ, ਜਿਨ੍ਹਾਂ ਨੇ ਪੋਲੀਟਿਕਸ ਦੇ ਉੱਤੇ ਬਿਆਨ ਦਿੱਤੇ ਨੇ ਜਾਂ ਜਿਨ੍ਹਾਂ ਦੀ ਇਹ ਪਾਰਟੀ ਦੀ ਗੱਲ ਹੈ, ਇਹਦੇ ਉੱਤੇ ਮੈਂ ਤੇ ਨਹੀਂ ਦੱਸ ਸਕਦਾ ਕਿ ਉਹ 2027 ਦਾ ਏਜੰਡਾ ਹੈ ਜਾਂ ਉਹਨਾਂ ਦੇ ਦਿਲ ਦੀ ਇੱਛਾ ਹੈ। ਮਗਰ ਸਿੱਖਾਂ ਦੇ ਪ੍ਰਤੀ ਪਿਆਰ ਜਾਂ ਸਨੇਹ ਰੱਖਣਾ, ਇਹਦਾ ਇੱਕ ਬੜੇ ਵੱਡੇ ਐਗਜ਼ਾਮਪਲਸ ਜਿਹੜੇ ਨੇ ਉਹ ਆ ਚੁੱਕੇ ਨੇ ਕਿ ਜਦ ਤੋਂ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਇਸ ਦੇਸ਼ ਦੇ ਵਿੱਚ ਸਿੱਖਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ। ਜੇ ਅੱਜ ਸੱਜਣ ਕੁਮਾਰ ਵਰਗਾ ਜੇਲ੍ਹਾਂ ਦੇ ਵਿੱਚ ਹੈ ਤੇ ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਮਿਲਿਆ। ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀ ਤੇ ਉਹਨਾਂ ਕਰਕੇ ਖੁੱਲਿਆ। ਜੇ ਅੱਜ ਜਿੱਥੇ ਆਪਣਾ ਬਲੈਕ ਲਿਸਟਡ ਲੋਕ ਸੀ ਉਸ ਸਮੇਂ ਦੇ 30-30 ਸਾਲਾਂ ਤੋਂ, 35-35 ਸਾਲਾਂ ਤੋਂ, ਉਹ ਬਲੈਕ ਲਿਸਟ ਅਬੋਲਿਸ਼ ਹੋਈ ਹੈ ਤੇ ਮੋਦੀ ਸਾਹਿਬ ਦੇ ਕਹਿਣ ਤੇ ਹੋਈ ਹੈ। ਸੋ ਕਾਰਜ ਵੀ ਸਰਕਾਰ ਨੇ ਕੀਤੇ ਨੇ, ਮਗਰ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਕਿ 40 ਸਾਲ ਜਿਹੜੀ ਕੌਮ ਲੜਾਈ ਲੜ ਰਹੀ ਹੈ, ਉਹ ਵੀ ਇਨਸਾਫ ਦੀ ਅਪੇਕਸ਼ਾ ਜਿਹੜੀ ਹੈ ਉਹ ਇਹਨਾਂ ਸਰਕਾਰਾਂ ਤੋਂ ਰਹਿੰਦੀ ਹੈ। ਅੱਜ ਬੰਦੀ ਸਿੰਘਾਂ ਦਾ ਇਸ਼ੂ ਹੈ, ਬੰਦੀ ਸਿੰਘਾਂ ਦੇ ਉੱਤੇ ਵੀ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ। ਤੁਸੀਂ ਫੈਸਲਾ ਲਵੋ, ਕਿਉਂਕਿ ਬੰਦੀ ਸਿੰਘ ਅੱਜ ਇਹ 30-30 ਸਾਲਾਂ ਤੋਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਇੱਕ ਦਿਨ ਦੀ ਪੈਰੋਲ ਨਹੀਂ ਮਿਲੀ। ਸੋ ਮੈਂ ਉਹ ਵੀ ਬੇਨਤੀ ਕਰਾਂਗਾ ਕਿ ਅਸੀਂ ਇੱਕ ਦੂਜੇ ਦੇ ਨਾਲ ਨਰਮ ਦਿਲੀ ਨਾਲ ਵੀ ਦੇਖੀਏ ਕਿ ਜਿਹੜੇ ਸਾਡੇ ਵੀਰ ਅੱਜ 30-30 ਸਾਲਾਂ ਤੋਂ ਜੇਲ੍ਹਾਂ ਚੋਂ ਨਹੀਂ ਆਏ, ਉਹਨਾਂ ਦੀ ਵੀ ਰਿਹਾਈ ਹੋਣੀ ਚਾਹੀਦੀ ਹੈ।
बंदी सिखों की आपने बात करी है, बंदी सिखों को लेकर दिल्ली कमेटी क्या कार्य कर रही है, किस तरीके की बातचीत जो है वो केंद्र सरकार के साथ कर रही है?
ਦੇਖੋ, ਬੰਦੀ ਸਿੰਘਾਂ ਦੇ ਬਾਰੇ ਅਸੀਂ ਜਦ ਵੀ ਮੁਲਾਕਾਤਾਂ ਕੀਤੀਆਂ ਨੇ, ਇਸ ਇਸ਼ੂ ਦੇ ਉੱਤੇ ਸਭ ਤੋਂ ਪਹਿਲਾ ਇਸ਼ੂ ਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਏ। ਔਰ ਬੰਦੀ ਸਿੰਘਾਂ ਦੇ ਵਿੱਚ ਜਿਸ ਤਰ੍ਹਾਂ ਅੱਜ ਜਥੇਦਾਰ ਹਵਾਰਾ ਦੀ ਗੱਲ ਕਰੀਏ, ਜਥੇਦਾਰ ਹਵਾਰਾ ਸਾਹਿਬ ਦੇ ਵਕੀਲ ਜਿਹੜੇ ਨੇ ਕਰਨ ਵਾਸਤੇ ਗੱਲਾਂ ਹੋਈਆਂ, ਅਸੀਂ ਵਕੀਲਾਂ ਨੂੰ ਦੀ ਪੈਰਵੀ ਕਰਨ ਵਾਸਤੇ ਹਾਮੀ ਭਰੀ ਹੈ ਉਹਨਾਂ ਦੇ ਪਰਿਵਾਰ ਨੂੰ। ਉਹਨਾਂ ਦੀ ਮਦਰ ਜਿਸ ਵਕਤ ਅਮਰੀਕਾ ਤੋਂ ਆਏ ਨੇ ਤਾਂ ਉਹਨਾਂ ਦਾ ਇੱਥੋਂ ਲਿਜਾ ਕੇ ਪੰਜਾਬ ਲਿਜਾਣ ਦਾ ਪੂਰਾ ਸਿਸਟਮ ਬਣਾਇਆ ਗਿਆ, ਮੁਹੱਈਆ ਕਰਾਈਆਂ ਗਈ ਐਂਬੂਲੈਂਸ ਵਗੈਰਾ। ਸੋ ਅਸੀਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹੇ ਹਾਂ ਜਿਨ੍ਹਾਂ ਨੇ ਕੌਮ ਦੀ ਵੱਡੀ ਲੜਾਈ ਲੜੀ ਹੈ। ਔਰ ਮਗਰ ਇਸ ਗੱਲ ਨੂੰ ਪੋਲੀਟੀਸਾਈਜ਼ ਕਰਨਾ, ਇਸ ਗੱਲ ਦੇ ਉੱਤੇ ਆਪਣਾ ਨੰਬਰ ਬਣਾਉਣ ਵਾਸਤੇ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਮਗਰ ਜਦ ਵੀ ਸਰਕਾਰ ਦੇ ਕਿਸੇ ਵੱਡੇ ਲੀਡਰ ਨਾਲ ਸਾਡੀ ਗੱਲ ਹੁੰਦੀ ਆ, ਅਸੀਂ ਇਸ ਦੇ ਉੱਤੇ ਚਰਚਾ ਜ਼ਰੂਰ ਕਰਦੇ ਹਾਂ। ਔਰ ਮੈਨੂੰ ਉਮੀਦ ਹੈ ਕਿ ਅੱਜ ਅਸੀਂ ਕਿਸੇ ਨਾ ਨੇੜੇ ਕਿਸੇ ਨਾ ਕਿਸੇ ਸਿੱਟੇ ਤੇ ਪਹੁੰਚ ਰਹੇ ਹਾਂ।
क्या लगता है कि निशाना कहीं ना कहीं एसजीपीसी की ओर है?
किसका?
जो बंदी सिखों की रिहाई को लेकर पॉलिटिकल आपने कहा।
ਨਹੀਂ, ਸ਼੍ਰੋਮਣੀ ਕਮੇਟੀ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਕਿ ਸ਼੍ਰੋਮਣੀ ਕਮੇਟੀ ਸਾਡੀ ਸਰਮੌਰ ਸੰਸਥਾ ਹੈ। ਉੱਥੇ ਦੀ ਇਲੈਕਸ਼ਨ, ਉੱਥੇ ਦੇ ਸਿਸਟਮ ਦੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਔਰ ਮੈਨੂੰ ਦਿੱਲੀ ਦੀ ਸੰਗਤ ਨੇ ਚੁਣ ਕੇ ਇੱਥੇ ਬਿਠਾਇਆ, ਮੈਂ ਆਪਣੀ ਦਿੱਲੀ ਦੀ ਸੰਗਤ ਦੀ ਸੇਵਾ ਕਰਨ ਲਈ ਬੈਠਾ ਵਾਂ। ਹਾਂ, ਜਿਹੜੇ ਲੋਕ ਐਸਜੀਪੀਸੀ ਦੇ ਰਾਹੀਂ ਦਿੱਲੀ ਕਮੇਟੀ ਦੇ ਵਿੱਚ ਡਿਸਟਰਬੈਂਸ ਕ੍ਰੀਏਟ ਕਰਨਾ ਚਾਹੁੰਦੇ ਨੇ, ਔਰ ਉਹਨਾਂ ਲੋਕਾਂ ਕੋਲ ਤੁਸੀਂ ਇਹ ਸਵਾਲ ਪੁੱਛ ਸਕਦੇ ਹੋ।